ਮਾਲ ਚ ਆਏ ਸੀ, ਕ੍ਰਿਸਮਸ ਦੀ ਤਿਆਰੀ ਕਰੀ ਜਾਂਦੇ ਆ। ਇੱਧਰੋਂ ਐਕਸੀਲੇਟਰ ਚੜ੍ਹਦੇ। ਵਾੜੋ ਵੀ ਰਾਜ ਸਿੰਘ ਨੂੰ ਅੰਦਰ, ਵਾੜੋ ਵੀ ਰਾਜ ਸਿੰਘ ਨੂੰ। ਹੋ ਲਿਫਟ ਦੇ ਵਿੱਚ ਦੀ ਮੂੰਹ ਦੀ ਦਾ ਸੈਕੰਡ ਫਲੋਰ ਤੇ ਜਾਣਾ ਨਾ ਆਪਾਂ ਕਿ ਫਸਟ ਤੇ ਆ? ਸੈਕੰਡ ਤੇ ਆ। ਓਹੋ
ਉਹ ਭਾਜੀ, ਇਹ ਵਾਲਾ ਤਾਂ ਨਹੀਂ ਸੀਗਾ ਰੂਲ ਵਾ।
ਚਲੋ ਜੀ, ਇੱਧਰ ਤੇ ਆ ਜਾਓ। ਚਲੋ ਜੀ। ਕ੍ਰਿਸਮਸ ਫਿਰ ਆ ਗਈ ਨਾ। ਕ੍ਰਿਸਮਸ ਚ ਕਿਹੜਾ ਹੁਣ ਮਹੀਨਾ ਰਹਿ ਗਿਆ। ਬਹੁਤ ਸਮਾਨ ਹੁੰਦਾ ਇੱਥੇ। ਆਵੇ ਖੜਾ ਉਹ ਵੀ ਰਾਜ ਭਾਂਡਿਆਂ ਨਾਲ ਖੇਡਦਾ ਭਾਂਡੇ। ਇੱਧਰ ਵੇਖਾਂ। ਹੋਏ, ਅੱਛਾ ਜੀ, ਅੱਛਾ ਜੀ। ਅੰਟੋਨੀਓ ਜੀ।
ਨਾਲੇ ਮੰਡੇ ਤੋਂ ਬੰਦਾ ਲੱਭ ਕੇ ਲਾ ਦਈਏ ਉਧਰ ਵੀ ਤੇ
ਤੇ ਹਾਂਗਕਾਂਗ ਚਲੀ ਗਈ ਤੇ ਚੰਡੀਗੜ੍ਹ ਤਾਂ ਇੱਥੇ ਹੀ ਆ।
ਵਿਰਾਜ।
ਵਿਰਾਜ, ਸਤਿ ਸ਼੍ਰੀ ਅਕਾਲ ਕਰੋ।
ਹੱਥ ਜੋੜ ਕੇ।
ਤੇ ਸਾਡੀ ਛੋਟੀ ਦਾਦੀ ਇੰਡੀਆ ਤੋਂ ਆਈ ਆ। ਛੋਟੀ ਦਾਦੀ ਇੰਡੀਆ ਤੋਂ ਆਈ ਆ, ਇੰਡੀਆ ਤੋਂ ਆਈ ਆ ਸਾਗ ਲੈ ਕੇ। ਇੱਕ ਮਹੀਨਾ 10 ਦਿਨ ਲਾਇਆ ਈ।
ਇੱਕ ਮਹੀਨਾ ਇੱਕ ਹਫ਼ਤਾ।
ਇੱਕ ਮਹੀਨਾ ਇੱਕ ਹਫ਼ਤਾ। ਮਹੀਨੇ ਲੰਘ ਜਾਂਦਾ, ਸਿਆਲੂ ਦਿਨ ਤਾਂ ਛੋਟੇ ਹੋ ਜਾਂਦੇ ਆ।
ਸਹੀ ਗੱਲ।
ਤੇ ਲੈ ਕੇ ਆਈ ਆ ਸਾਗ ਭੈਣ ਇੰਡੀਆ ਤੋਂ, ਘਰ ਦਾ ਸਾਗ ਆ ਤੋੜ ਕੇ। ਤੇ ਅੱਜ ਅਸੀਂ ਹੁਣ ਮਿਲਣ ਵੀ ਆਏ ਆ ਤੇ ਸਾਗ ਸਵਾਰਦੇ ਆ, ਧਰਾਂਗੇ, ਖਾਵਾਂਗੇ। ਆਪਦੇ ਖੇਤ ਦੀ ਚੀਜ਼ ਦਾ ਵੱਖਰਾ ਹੀ ਆਨੰਦ ਆ, ਹਨਾ? ਹਾਂ, ਪਿਓਰ ਤੇ ਬਿਨਾਂ ਰੇਹ ਸਪਰੇ ਤੋਂ ਪਾਲਕ। ਤੇ ਬਾਥੂ ਕਹਿੰਦੀ ਮਿਲਿਆ ਨਹੀਂ, ਬਾਥੂ ਹਲੇ ਹੋਇਆ ਨਹੀਂ, ਪਰ
ਪਰ ਫਿਰ ਵੀ ਨਾ ਨਾਂ ਜਿਹਾ ਬਾਥੂ ਦਾ ਆ ਗਿਆ, ਇੱਕ ਵਿੱਚ ਪਾ ਗਿਆ ਡੰਡੀ ਜੀ।
ਸੀ ਮੈਨੂੰ ਪਾਲਕ ਚ।
ਤੇ ਸਾਗ ਬੜਾ ਸੋਹਣਾ ਗੰਦਲਾਂ ਵਾਲਾ, ਇਹਨੂੰ ਆਪਾਂ ਸਾਰੇ ਨੂੰ ਸਵਾਰਦੇ ਆ, ਸਵਾਰ ਕੇ ਸਾਰੇ ਨੂੰ ਬਣਾਵਾਂਗੇ ਤੇ ਨਾਲੇ ਇੰਡੀਆ ਵਾਲੀ ਫੀਲਿੰਗ ਲਵਾਂਗੇ। ਬਹੁਤ ਵਧੀਆ। ਪਰ ਜਿਵੇਂ ਅਖਬਾਰ ਚ ਲਪੇਟਿਆ ਸੀ।
ਹਾਂ, ਅਖਬਾਰ ਆਵੇ ਹੁਣੀ ਪਈ ਸੀ ਆਖਰੀ।
ਹਾਂ, ਅਖਬਾਰ 'ਚ ਲਪੇਟੇ ਨੂੰ ਨਾ ਤਾਂ ਨਹੀਂ ਵੱਜਦਾ, ਤੇ ਜਿਹੜਾ ਆਪਾਂ ਲਿਫਾਫੇ 'ਚ ਪਾ ਲਿਆਉਣੇ ਪਲਾਸਟਿਕ ਦੇ 'ਚ, ਹਾਂ, ਉਹਦੇ 'ਚ ਤਾਂ ਜ਼ਿਆਦਾ ਵੱਜਦਾ।
ਫੇਰ ਹਾਂ।
ਨਾਲੇ ਉੱਤੋਂ ਮੂੰਹ ਕੁੱਟਿਆ ਜਾਂਦਾ ਨਾ ਉਹਦਾ।
ਤੇ ਮੱਕੀ ਦਾ ਆਟਾ ਆਲਣ ਪਾਵਾਂਗੇ, ਨਾਲੇ ਪਕਾਵਾਂਗੇ ਮੱਕੀ ਦੀਆਂ ਰੋਟੀਆਂ।
ਆ ਜਾ ਬੇਟਾ, ਆ ਜਾ ਬੇਟਾ, ਆ ਜਾ ਬੇਟਾ।
ਤੇ ਵੀ ਓਏ, ਆਹ ਕੁਰਸੀ ਟੁੱਟੀ ਆ,
ਇੱਥੇ ਨਾ ਰੱਖੋ।
ਇਹ ਬਾਬਾ
ਮੇਰਾ ਤਾਂ ਟਾਪੂ ਲੱਗ ਜਾਣਾ ਸੀ।
ਸੁਖਜੀਤ।
ਦੀਵਾਲੀ ਦਾ ਸਮਾਨ ਅਜੇ ਪਿਆ, ਪਰ ਇਹ ਸੁੱਕਾ ਕਰਕੇ ਬਚ ਗਿਆ ਕਰਮ।
ਹੁਣ ਉਹਨੂੰ ਪਤਾ ਕਿ ਮੇਰੀ ਗੱਲ ਸੁਣ ਲੈਂਦੀ। ਆ ਜਾਓ, ਆਪਾਂ ਉੱਥੇ ਚੱਲੀਏ
ਹਾਂ
ਨਾਲੇ ਐਵੇਂ ਹੀ ਰੱਖਿਆ ਪਿਆ ਨਾ ਫਰਿੱਜ।
ਉੱਥੇ।
ਹਾਂ, ਫਰਿੱਜ 'ਚ ਪਿਆ ਨਾ।
ਲਾਇਆ ਨਹੀਂ ਲਾ।
ਹਾਂਜੀ
ਹਾਂ, ਹੁਣ ਉਹ ਤੇਰੇ ਨਾਲ ਆੜੀ ਪਾਉਂਦਾ।
ਇਹ ਕਹਿੰਦਾ ਡਸਟਬਿਨ ਨਹੀਂ, ਕਹਿੰਦਾ ਡਸਟਬਿਨ ਦਾ ਢੱਕਣ ਇਹਨੂੰ ਚੱਕਣਾ ਨਹੀਂ ਆਉਂਦਾ।
ਹਾਂ
ਇਹ ਮੈਨੂੰ ਕਹਿੰਦਾ ਤੂੰ ਚੱਕ ਕੇ ਦੇ।
ਹਾਂ ਹਾਂ, ਕੀ ਲੈਣਾ ਪੁੱਤ? ਹਾਂ, ਨਹੀਂ ਨਹੀਂ, ਤੂੰ ਦਾਦੀ ਤੋਂ ਇੰਡੀਆ ਦੀਆਂ ਗੱਲਾਂ ਪੁੱਛ ਵੀ ਦਾਦੀ ਤੇਰਾ ਟੂਰ ਇੰਡੀਆ ਦਾ ਵਧੀਆ ਰਿਹਾ, ਚਾਚੂ ਕਿਵੇਂ ਸੀਗਾ?
ਇਹ ਲੈਣੀ ਆ, ਇਹ ਖਾ ਲਾ, ਇਹ ਤੇਰੇ ਖਾਣ ਵਾਲੀ ਚੀਜ਼ ਆ। ਹਾਂ, ਇਹਨੂੰ ਆ ਨਮਕੀਨ ਜਿਹਾ।
ਪੁੱਛ ਸਾਰਿਆਂ ਦਾ ਵੀ ਮੇਰਾ ਨਾਨਾ ਆਇਆ ਸੀਗਾ, ਕਿਵੇਂ ਸੀਗਾ, ਪੁੱਛੋ ਦਾਦੀ ਨੂੰ।
ਨਾਨਾ ਆਇਆ ਸੀ, ਚੀਜੀ ਲਿਆਇਆ ਸੀ।
ਨਾਨਾ ਆਇਆ ਸੀ, ਚੀਜੀ ਲਿਆਇਆ ਸੀ। ਹਾਂ, ਲੈ ਠੰਡੇ ਹੋਣੇ ਆ।
ਨਹੀਂ, ਠੀਕ ਜਿਹੀ।
ਹਾਂ, ਨਿਯਮ, ਚਲੋ ਭਾਜੋ ਤੁਸੀਂ, ਜਾਓ ਉਧਰ, ਉਧਰ ਚਲੇ ਗਏ।
ਯਮ ਯਮ। ਪਲੇਟ ਉਧਰ ਚਲੇ ਗਏ ਪਲੇਟ।
ਨਹੀਂ ਖਾਣਾ? ਹਾਂ, ਦਾਦੀ ਨੂੰ ਦੇ ਦੇ ਫਿਰ, ਖਾ ਲਓ।
ਲੈ ਤੁਸੀਂ ਆ ਪਾ ਲਓ ਇਹਦੇ ਚ।
ਮੈਂ ਹੱਥ ਧੋ ਲਾਂ, ਮੇਰੇ ਸਾਗ ਵਾਲੇ ਹੱਥ ਆ।
ਅੱਛਾ, ਮੁੜ ਕੇ ਇਹਨਾਂ ਨੇ
ਕੀ ਲਿਆਇਆ ਜਵਾਕ?
ਮਨਪ੍ਰੀਤ ਲੈ ਕੇ ਆਇਆ ਆਈਫੋਨ।
ਮਨਪ੍ਰੀਤ ਲੈ ਕੇ ਆਇਆ ਨਾ। ਸੁਖਜੀਤ ਇੱਧਰ ਆ ਜਾ। ਮਨਪ੍ਰੀਤ ਲੈ ਕੇ ਆਇਆ ਨਵਾਂ ਫੋਨ। ਕਿੰਨੇ ਕੈਮਰੇ ਵਾਲਾ ਮਨਪ੍ਰੀਤ?
ਨਵੇਂ ਫੋਨ ਦੀ ਹੋ ਰਹੀ ਓਪਨਿੰਗ,
ਡੱਬੀ ਵਿਖਾਈ।
ਤਿੰਨ ਕੈਮਰਿਆਂ ਵਾਲਾ।
ਹੋ ਰਹੀ ਹੈ ਓਪਨਿੰਗ ਨਵੇਂ ਫੋਨ।
ਓਪਨਿੰਗ ਕਰ ਰਿਹਾ। ਕਿਹੜਾ ਇਹ?
iPhone 17 Pro।
70 Pro, iPhone 70 Pro। ਤੇ ਕੋਈ ਹੋਰ ਵੱਡਾ ਗਿਫਟ ਨਹੀਂ ਦਿੱਤਾ ਉਹਨਾਂ ਨੇ ਨਾਲ?
ਨਹੀਂ।
ਹੈ?
ਨਹੀਂ।
ਓ ਤਾਂ ਸਾਰਾ ਹੀ ਲਾ ਦੇਣਾ ਮਗਰੋਂ ਵੀ।
ਚੱਕਣਾ ਵਧੀਆ ਉਹ ਵੀ ਹੈਗਾ ਨਾਲ।
ਚਾਰਜਰ।
ਚਾਰਜਰ ਤੇ ਜਿਹੜੇ ਆਈਪੋਡ ਜੇ ਦਿੰਦੇ ਹੁੰਦੇ ਉਹ ਨਹੀਂ ਨਾਲ?
ਅੱਛਾ, ਮੈਂ ਕਿਤੇ ਉਹ ਆ ਜਿਹੜਾ ਉਹਦੇ ਤੇ ਸਕਰੀਨ ਪ੍ਰੋਟੈਕਟ।
ਨਹੀਂ, ਉਹ ਨਹੀਂ ਸੀ,
ਉਹ ਨਹੀਂ।
ਉਹ ਨਹੀਂ ਸੀ ਹੈਗੇ ਨਾ।
ਹੁਣ ਨਹੀਂ ਆਉਣੀ।
ਅੱਛਾ, ਇਹ ਮਾਸੀ ਭਾਣਜੀ ਇੱਧਰ ਬੈਠੀਆਂ, ਤੁਸੀਂ ਨਹੀਂ ਓਪਨਿੰਗ 'ਚ ਹੋਣਾ ਸ਼ਾਮਲ?
ਆਵੇ ਅਸੀਂ ਵੀ ਨਾਲ ਹੀ ਆ ਨਾ।
ਆਵੇ ਨਾਲ ਬਰਾਬਰ
ਇਕੱਠੇ ਹੋ ਜਾਓ ਸਾਰੇ।
ਇੱਥੇ ਆ।
ਹਾਂ,
ਇਕੱਠੇ, ਫਿਰ ਅਸੀਂ ਫੋਨ ਵੀ ਕਵਾਂਗੇ ਇਕੱਠੇ ਹੀ ਵਰਤਾਂਗੇ।
ਨਹੀਂ ਤੁਸੀਂ ਕਲੈਪਿੰਗ ਤਾਂ ਫਿਰ ਕੀਤੀ ਨਹੀਂ।
ਸਾਰੇ ਇੱਕ ਇੱਕ।
ਚੱਲ ਤੂੰ ਖੋ, ਇਹਨੇ ਮਿੰਟਾਂ 'ਚ ਹੀ ਖੋਲ ਲਿਆ।
ਆਹੋ,
ਹਾਂ,
ਖੋਲਣਾ
ਕਲੈਪਿੰਗ ਤਾਂ ਕੀਤੀ ਨਹੀਂ।
ਚਲੋ ਹੁਣ ਕਰ ਦਿੰਦੀਆਂ ਸੀ।
ਹੀ ਨਹੀਂ ਆਉਂਦਾ।
ਹੁਣ ਤਾਂ ਵਿਆਹ ਹੋ ਗਿਆ, ਇੱਕ ਸਾਡਾ ਬੰਦਾ ਇੱਧਰ ਬੈਠਾ ਚੁੱਪ
ਮੈਂ ਤਾਂ ਚੌਕੜਾ ਮਾਰ।
ਆਹੋ, ਇਹਨੇ ਨਹੀਂ ਕੀਤੀ।
ਕੀਤਾ।
ਕਰ ਕਲੈਪਿੰਗ।
ਕਲੈਪਿੰਗ ਕਰ, ਕਲੈਪਿੰਗ ਕਰ।
ਮਸਾਂ ਹੀ ਜਿਵੇਂ ਹੱਥ 'ਚ ਦੁਖਦੇ ਆ ਇਹਦੇ ਤਾਂ ਹਨਾ। ਵਧੀਆ।
ਸੰਗਦਾ ਉਹ।
ਇਹਨੂੰ ਕਾਹਦੇ ਤੋਂ ਸੰਗ ਆਈ ਜਾਂਦੀ ਹੈ?
ਕਿੰਨੇ ਪੈਸੇ ਲਾਇਆ ਏ?
ਇਹਨੂੰ ਤੇ ਕਾਹਤੋਂ ਸੰਗ ਆਈ ਜਾਂਦੀ ਆ?
ਕਿੰਨੇ ਪੈਸੇ ਲਾਇਆ ਏ ਮੈਂ ਕਿਹਾ
ਨਹੀਂ, ਵੀਡੀਓ ਬਣਦੀ ਆ,
ਕੋਈ
ਹਨਾ।
ਵੀਡੀਓ ਬਣਦੀ ਪਈ।
ਚਲੋ ਕੋਈ ਨਾ।
ਅੱਛਾ, ਹੁਣ ਇਹ ਐਂ ਦੇ ਦਿੰਦੇ ਆ ਸਹੀ।
ਅੱਗੇ ਵੀ ਐਵੇਂ ਹੀ ਦਿੰਦੇ ਹੁੰਦੇ ਸੀਗੇ।
ਨਾਲੇ ਰੀਝ ਸੀ ਨਾ।
ਨਹੀਂ, ਚਾਰ ਪਲੱਗ ਨਹੀਂ।
ਚਲੋ ਪਰਮਾਤਮਾ ਦੀ ਕਿਰਪਾ ਨਾਲ।
ਉਹ ਨਹੀਂ ਦਿੰਦੇ, ਉਹ ਤਾਂ ਬਹੁਤ ਟਾਈਮ ਦੇ ਦਿੰਦੇ ਹੀ ਨਹੀਂ।
ਅੱਛਾ, ਉਹਦੇ ਨਾਲ
ਤੇ ਉਧਰ ਆਪਾਂ ਹੁਣ ਜਿਹੜਾ
ਕਿੱਦਾਂ?
ਇਹ ਕਿਹਦਾ ਵਾ ਗਿਫਟ?
ਸੈਮਸੰਗ ਵਾਲਿਆਂ ਦੇ, ਮਨਪ੍ਰੀਤ ਦਾ।
ਮਨਪ੍ਰੀਤ ਦਾ।
ਇਹ ਸੈਮਸੰਗ ਵਾਲਿਆਂ ਦੇ ਨਾਲ ਦਿੰਦੇ, ਦੂਜਿਆਂ ਦੇ ਨਾਲ ਨਹੀਂ ਦਿੰਦੇ ਨਾ।
ਹੁਣ ਉਧਰ ਆਪਾਂ ਇੰਡੀਆ ਵਾਲਾ ਧਰਿਆ ਹੋਇਆ ਸੀ ਸਾਗ, ਉਹ ਵੇਖਦੇ ਆ।
ਆਹ ਕਿੱਥੋਂ ਬੰਦ ਹੋਊਗਾ? ਹਾਂ, ਘੁਲ ਗਿਆ ਕਿੱਡਾ ਸੋਹਣਾ ਹਨਾ।
ਹਾਂਜੀ।
ਹਜੇ ਤਾਂ ਸੇਕ ਲੱਗੂਗਾ।
ਹਾਂ, ਥੋੜਾ ਜਿਹਾ ਹੋਰ ਲਵਾ ਲਈਏ।
ਸੁੱਕੀ ਮੇਥੀ ਹੈਗੀ ਭਲਾ?
ਹਾਂ।
ਪਾ ਦਈਏ ਸਗੋਂ, ਸੇਕ ਲੱਗੂਗਾ।
ਹੈਗੀ।
ਤੇ ਪਾਣੀ ਵੀ ਆਪਾਂ ਗਰਮ ਧਰ ਦਈਏ ਇੱਧਰ। ਵੇਖੀ ਇਹਦੀ ਬਰਫ਼ ਖੁਰ ਖੁਰ ਕੇ। ਇੰਡੀਆ ਵਾਲੇ ਸਾਗ ਦਾ ਰੰਗ ਵੱਖਰਾ ਹੀ ਆ ਨਾ।
ਥੋੜਾ ਜਿਹਾ ਹੋਰ ਲੱਗੂਗਾ ਸੇਕ।
ਹਾਂ, ਥੋੜਾ ਜਿਹਾ ਲੱਗੂਗਾ।
ਪਾਣੀ ਆ ਨਾਲੇ।
ਹੂੰ।
ਇਹ ਤਾਂ ਥੋੜਾ ਜਿਹਾ ਹੀ ਰਹਿ ਗਿਆ ਨਾ।
ਹਾਂ, ਮਾਸੀ ਤੇਰੀ ਅੱਗੇ ਆਂਦੀ ਸੀ ਕਿ ਪੈ ਜੂ ਭੈਣੇ ਇਹਦੇ ਚ, ਮੈਂ ਕਿਹਾ ਪੈ ਜਾਣਾ।
ਉਦੋਂ ਵਾਵਾ ਹੋ ਗਿਆ ਸੀ ਨਾ, ਹੁਣ ਥੱਲੇ ਬਹਿ ਗਿਆ।
ਧੋਤਿਆਂ ਫੁੱਲ ਜੇ ਗਿਆ ਨਾ।
ਹੂੰ।
ਮੇਥੀ ਪਾ ਦੇ ਵਾਵਾ, ਕੋਈ ਨਾ। ਪਰ ਜਦੋਂ ਚੀਰਦੇ ਸੀ ਹਨਾ, ਸਰੋਂ ਦੀ ਸਮੈਲ ਹੀ ਵੱਖਰੀ ਸੀ।
ਹੂੰ।
ਹੂੰ।
ਬੂਹੇ ਚੋਂ ਵੜਦਿਆਂ ਸਾਰ ਵੀ ਆਉਂਦੀ ਸੀਗੀ।
ਮੇਥਿਆਂ ਦੀ ਵੀ ਆਉਂਦੀ ਹੋਊ ਨਾ, ਤਾਜ਼ੇ ਮੇਥਿਆਂ ਦੀ ਸਮੈਲ।
ਹਾਂ। ਹੂੰ। ਚੱਲ, ਜਹਾਜ਼ ਤੇ ਚੜ ਕੇ ਆ ਗਿਆ ਸਾਗ
ਹਾਂ।
ਬਿਨਾਂ ਟਿਕਟ ਤੋਂ, ਬਿਨਾਂ ਵੀਜ਼ੇ ਤੋਂ।
ਥੋੜੀ ਜਿਹੀ ਹੋਰ। ਹਾਂ, ਬਿਨਾਂ ਵੀਜ਼ੇ ਤੋਂ, ਬਿਨਾਂ ਟਿਕਟ ਤੋਂ। ਪਾ ਦੇ ਮੇਥੀ।
ਇਸ ਪਹਿਲੇ ਸੀਜ਼ਨ ਦਾ ਸਾਗ ਆਪਣੇ ਕਰਮਾਂ 'ਚ ਸੀਗਾ।
ਆਹੋ, ਸਹੀ ਗੱਲ ਆ।
ਫਿਰ ਮੈਂ ਤਾਂ ਉੱਥੇ ਵੀ ਖਾਧਾ, ਤੁਹਾਡੇ ਵੀ ਸੀਗਾ।
ਹੂੰ। ਆਹੋ।
ਬਸ ਕਰਾਂ ਕਿ ਹੋਰ ਪਾ?
ਚੱਲ ਵਧੀਆ, ਤੈਨੂੰ ਆ ਗਿਆ ਯਾਦ, ਬਸ ਕਰ ਵੀ ਲੈ ਜਾਵਾਂ।
ਹੋਰ ਹੁਣ ਆਪਾਂ ਨੂੰ ਤਾਂ ਪਤਾ ਹੁੰਦਾ ਨਾ ਵੀ ਕਿਹੜੀਆਂ ਚੀਜ਼ਾਂ ਨੂੰ ਆਪਣਾ ਜੀ ਕਰਦਾ ਇੱਥੇ ਬੈਠਿਆਂ ਦਾ।
ਹੂੰ। ਪਰ ਇਹਦੀ ਸਮੈਲ ਹੀ ਵੱਖਰੀ ਆ। ਹੁਣ ਆਪਾਂ ਤੜਕੇ ਦਾ ਸਮਾਨ ਤਿਆਰ ਕਰ ਲਈਏ ਇਹਦਾ।
ਉਵੇਂ ਤਾਂ ਸਾਗ ਦਾ। ਹਾਂ।
ਇਹਨੂੰ ਹੁਣ ਰਿੱਝਣ ਦਿੰਨੇ ਆ।
ਲਿਆਓ ਮੈਂ ਵੀ
ਫੇਰ ਹੀ ਅਸੀਂ ਸਾਗ ਦੇਣਾ ਜੇ ਲਸਣ
ਆਹੋ,
ਫਿਰ ਆਖੂਗੀ ਇਹ
ਛਿੱਲੇਂਗੀ ਤਾਂ।
ਤੇਰੀ ਸਹੀ ਗੱਲ ਆ।
ਬੋਲਦਾ ਨਹੀਂ।
ਜੇ ਲਸਣ
ਰੋਟੀ ਜੋਗਾ ਕਰ ਲੋ।
ਨਹੀਂ, ਫਿਰ ਆਖੋਗੇ ਤੂੰ ਤੇ ਕਦੀ ਇੱਧਰ ਘੁੰਮਣ ਚੱਲ ਗਈ, ਕਦੀ ਇੱਧਰ ਘੁੰਮਣ ਚੱਲ ਗਈ।
ਛਿੱਲੇਂਗੀ ਸਾਗ ਦੇਣਾ।
ਆਹੋ, ਤੁਸੀਂ ਤਾਂ ਤਿੰਨੇ ਜਾਣੇ
ਹਾਂ, ਪ੍ਰਾਹੁਣੇ ਦੇ ਫੋਨ ਦੇ ਚਾਅ 'ਚ ਭੱਜੀ ਫਿਰਦੀ ਆ।
ਹੈਂ?
ਪ੍ਰਾਹੁਣੇ ਦੇ ਫੋਨ ਦੇ ਚਾਅ 'ਚ ਹੀ ਭੱਜੀ ਫਿਰਦੀ ਆ।
ਪ੍ਰਾਹੁਣਾ।
ਨਹੀਂ, ਅਸੀਂ ਤੇ ਦੋਵੇਂ ਜਾਣੇ ਮਗਰ ਮਗਰ ਹੀ ਸੀਗੇ, ਮੈਂ ਤੇ ਵੀਰਾ, ਤੇ
ਅੱਛਾ।
ਅੱਛਾ, ਉਹੀ ਤਾਂ ਹੀ ਤਾਂ ਮਾਸੀ ਕਹਿੰਦੀ ਵੀ ਪ੍ਰਾਹੁਣੇ ਦੇ ਫੋਨ ਦੇ ਚਾਅ 'ਚ ਹੀ ਭੱਜੀ ਫਿਰਦੀ ਤੂੰ ਤਾਂ।
ਮਨਪ੍ਰੀਤ ਅੱਗੇ ਅੱਗੇ। ਨਹੀਂ, ਜਾਂ ਤਾਂ ਅਸੀਂ ਅੱਗੇ ਲਾ ਕੇ ਭੱਜਦੇ ਤਾਂ ਸੀ, ਅਸੀਂ ਤੇ
ਲੈ ਮੈਂ ਕਰ
ਹੂੰ।
ਦੋਵੇਂ ਜਾਣੇ।
ਮਗਰ ਮਗਰ ਭੱਜੀ ਜਾਂਦੀ ਹੋਏਗੀ।
ਨਹੀਂ, ਅੱਗੇ ਮਨਪ੍ਰੀਤ, ਉਦੋਂ ਮਗਰ ਵੀਰਾ, ਉਦੋਂ ਮਗਰ ਮੈਂ, ਕਿ ਮੇਰਾ ਪੈਰ ਦੁਖਦਾ ਸੀ, ਮੈਂ ਉਦੋਂ ਪਿੱਛੇ ਸੀਗੀ।
ਅੱਛਾ। ਨਹੀਂ, ਤੁਹਾਡੇ ਕਿਹੜਾ ਪੈਰਾਂ ਥੱਲੇ ਕਿਸੇ ਨੇ ਅੱਗ ਮਚਾਈ ਸੀ, ਹੌਲੀ ਜਾ ਵੜਦੇ।
ਆਹੋ, ਆਹ ਦੇਖੋ ਕਰ ਦੋ ਖਾਣੀ
ਨਹੀਂ, ਅਸੀਂ ਹੌਲੀ ਗਏ, ਤੁਹਾਨੂੰ ਕੀ ਲੱਗਦਾ ਛੇਤੀ ਆ ਗਏ?
ਹੁਣ ਸਾਨੂੰ ਤਾਂ ਐਂ ਲੱਗਦਾ ਛੇਤੀ ਆ ਗਏ।
ਜਾਂ ਮੈਨੂੰ ਦੇ ਦੇ ਚਾਰ।
ਸਾਡੀਆਂ ਤਾਂ ਹਜੇ ਇੰਡੀਆ ਦੀਆਂ ਗੱਲਾਂ ਨਹੀਂ ਮੁੱਕੀਆਂ।
ਆਹੋ, ਤੇ ਮੈਨੂੰ ਵੀ ਹੁਣ ਸੁਣਾ ਦੋ।
ਕੀ ਪਤਾ ਨਹੀਂ ਤੈਨੂੰ ਦੱਸਣੀਆਂ ਨਾ ਹੋਣ। ਸਾਡੇ ਦੋਨਾਂ ਭੈਣਾਂ ਦੇ ਵੱਖਰੇ ਦੁੱਖ ਸੁੱਖ ਹੋਣ।
ਕੋਈ ਨਹੀਂ, ਮੈਂ ਵੀ ਇੰਡੀਆ ਜਾਣਾ, ਮੈਂ ਵੀ ਤੁਹਾਨੂੰ ਆ ਕੇ ਸੁਣਾਉਣੀ ਆ।
ਹਾਂ। ਚੱਲ ਕੋਈ ਨਾ।
ਕੀ ਪਤਾ ਅਸੀਂ ਤੇਰੇ ਨਾਲ ਹੀ ਚਲੇ ਜਾਈਏ।
ਆਹੋ, ਦੁਬਾਰਾ ਫੇਰ ਮਾਸੀ ਤੇਰੀ ਦੀ ਦੁਬਾਰਾ ਫੇਰ ਤਿਆਰੀ
ਤੇ ਮੈਂ ਤੁਹਾਨੂੰ ਲੈ ਕੇ ਹੀ ਨਹੀਂ ਜਾਣਾ।
ਲੈ ਤੂੰ ਨਾਲ ਜਾਈ, ਮੈਨੂੰ ਤਾਂ ਸੁਨੇਹਾ ਆ ਵੀ ਗਿਆ ਹਨਾ ਵੀ।
ਹੋ। ਆਹੋ, ਅਗਲੇ ਉਹਨੂੰ ਪਹਿਲਾਂ ਕਹਿ ਗਏ ਆਪਣੇ ਨਾਲੋਂ।
ਆਹੋ, ਤੇਰੇ ਨਾਲੋਂ ਪਹਿਲਾਂ ਗਿਆ ਮੈਨੂੰ ਉਹਨਾਂ ਨੇ।
ਮੈਨੂੰ ਕਿਹਾ ਹੀ ਨਹੀਂ।
ਹੂੰ ਹੂੰ। ਚੱਲ ਕੋਈ ਨਹੀਂ।
ਚਲੋ ਕੋਈ ਨਾ।
ਲਸਣ ਦਾ ਪੂਰਾ ਗੰਢਾ ਛਿੱਲ ਦਿਓ। ਗੰਢੇ ਸੋਹਣੇ ਹਨਾ, ਵੱਡੇ ਵੱਡੇ।
ਮੈਂ ਜੀ ਕਰ ਹੋਊਗੀ
ਆਹੋ, ਤੇ ਅਦਰਕ, ਅਦਰਕ ਵੇਖੀ ਕੱਚਾ ਕੱਚਾ ਸੋਹਣਾ ਅਦਰਕ ਸੋਹਣਾ।
ਸੋਹਣਾ ਲੈ ਆਇਆ। ਮੈਂ ਇਹਨੂੰ ਵਿਚਾਰੇ ਨੂੰ ਪਤਾ ਪੁਤਾ ਵੀ ਨਹੀਂ ਹੁੰਦਾ, ਲੈ ਆਇਆ ਵਾ।
ਹਾਂ, ਨਹੀਂ ਨਹੀਂ, ਹਾਂ, ਇੰਨਾ ਕੁ ਤਾਂ ਪਾ ਲਾ, ਭਾਵੇਂ ਹੋਰ ਪਾ ਲਾ।
ਨਹੀਂ, ਪਾ ਲਾਂਗੇ ਆਪਾਂ, ਕਿੰਨਾ ਪਾਉਣਾ।
ਅਦਰਕ ਤੇ ਲਸਣ ਨਾਲ ਸਵਾਦ ਬਣਨੀ।
ਨਹੀਂ, ਵੀਰੇ ਨੂੰ ਸਾਰਾ ਪਤਾ, ਤੁਸੀਂ ਐਵੇਂ ਨਾ ਵਿਚਾਰੇ ਨੂੰ ਕਹਿ ਕੇ ਡੰਡ ਲਾ ਦਿਆ ਕਰੋ।
ਨਹੀਂ, ਉਹਨੂੰ ਨਾ ਪੰਜਾਬੀ ਚ ਨਾਂ ਨਹੀਂ ਆਉਂਦੇ, ਜਿਵੇਂ ਹੁਣ ਗਾਰਲਿਕ ਜਿੰਜਰ ਕਹਿੰਦਾ ਸੀਗਾ।
ਹਾਂ, ਗਾਰਲਿਕ ਜਿੰਜਰ, ਉਹਨੂੰ ਕਹਿ ਅਦਰਕ ਲਸਣ।
ਉਹ ਲਸਣ ਤੇ ਅਦਰਕ ਦੇ ਨਾਂ ਚ ਕਨਫਿਊਜ਼ ਹੋ ਜਾਂਦਾ ਬੰਦਾ।
ਉਹ ਹੁਣ ਦੋਨੇ ਭਰਾ ਲੱਗੇ ਹੋਏ ਉਧਰ ਫੋਨ ਨੂੰ ਸੈਟਿੰਗ ਕਰਨ।
ਐਤਕੀ ਨੀ ਮਾਸੀ ਜੀ ਕੋਈ ਸੂਟ ਸਵਾਇਆ ਉਹਦੇ ਤੋਂ, ਮਨਦੀਪ ਤੋਂ?
ਨਾ, ਮੈਂ ਕਿਤੋਂ ਵੀ ਨਹੀਂ ਸਵਾਇਆ।
ਅੱਛਾ।
ਮੈਂ ਜਿਵੇਂ
ਐਰਕੀ ਤਾਂ ਤੇਰੀ ਮਾਸੀ ਨੰਬਰ ਲੈ ਗਈ, ਕਹਿੰਦੀ ਮੈਂ ਕੋਈ ਸੂਟ ਨਹੀਂ ਲਿਆ, ਉਦਾਂ ਹੀ ਆ ਗਈ।
ਸੱਚੀ ਮੈਂ ਸੂਟਾਂ ਵਾਲੀਆਂ ਦੁਕਾਨਾਂ ਤੇ ਗਈ ਸੀ, ਪਰ ਉਹ ਸੁਖਪ੍ਰੀਤ ਦੀ ਤੁਹਾਨੂੰ ਦੱਸਿਆ ਪੱਗਾਂ ਲੈਣ ਤੇ ਉਵੇਂ ਮੈਂ ਗਈ ਨਹੀਂ।
ਹੂੰ ਹੂੰ ਬਸ ਥੋੜੀ ਜੀ ਕਸਰ ਆ। ਸਮੈਲ ਵੇਖ ਲਾ ਹਨਾ, ਕਿੰਨੀ ਸੋਹਣੀ ਵੱਖਰੀ ਹੋਈ ਆਉਂਦੀ ਹੈ। ਥੋੜਾ ਜਿਹਾ ਪਾਣੀ ਸੁਕਾ ਲਈਏ, ਬੜਾ ਸੋਹਣਾ ਘੁਲ ਗਿਆ। ਮੱਕੀ ਦਾ ਆਲਣ ਪਾਵਾਂਗੇ ਆਪਾਂ ਇਹਦੇ 'ਚ, ਪਾਣੀ ਗਰਮ ਧਰਿਆ। ਵੇਖਿਆ ਕਿੰਨਾ ਸੋਹਣਾ ਘੁਲ ਗਿਆ ਹਨਾ। ਮੱਕੀ ਦਾ ਆਟਾ ਆਲਣ ਕਦੇ ਵੀ ਪਾਉਣਾ ਹੋਵੇ ਘੋਲ ਕੇ ਪਾਉਣਾ ਚਾਹੀਦਾ, ਉਵੇਂ ਆਟੇ ਦੀਆਂ ਗੰਢਾਂ ਬਣ ਜਾਂਦੀਆਂ, ਐ ਆਟੇ ਦੀ ਗੰਢ ਨਹੀਂ ਬਣਦੀ।
ਪਾਣੀ ਲੈਣਾ ਹੋਰ ਤੋਂ?
ਮਾੜਾ ਜਿਹਾ ਗਰਮ ਪਾਣੀ ਪਾਏ ਥੋੜਾ ਜਿਹਾ,
ਉਹਦੇ ਨਾਲ ਲੱਗਾ ਪਿਆ।
ਪਤਾ ਨਹੀਂ ਕਿਵੇਂ ਭੈਣਾਂ ਸਿੱਧਾ ਹੀ ਪਾ ਦਿੰਦੀਆਂ। ਆਹੋ, ਕੱਪ ਨਾਲ ਲੱਗਾ ਸੀ। ਚਲ ਬਸ, ਇਹ ਮਲਾਈ ਵਰਗਾ ਬਣ ਗਿਆ ਸਾਗ। ਇਹ ਆਪਦੇ ਵਤਨ ਦੀ ਚੀਜ਼ ਦਾ ਵੱਖਰਾ ਆਨੰਦ ਹਨਾ।
ਕੱਟੀ ਪੁੱਤ ਤੇਰੀ ਪਿਆ
ਸਾਗ ਬਣਾ ਕੇ ਹੁਣ ਲੈ ਚੱਲੇ ਘਰ ਨੂੰ ਤੇ ਖਾਵਾਂਗੇ ਰੋਟੀਆਂ ਘਰੇ ਜਾ ਕੇ।
ਘਰੇ ਲੈ ਕੇ। ਹਾਂ, ਕੀ ਹੋ ਗਿਆ?
ਇੱਥੇ ਰੱਖ ਕੇ ਪਾ, ਡੱਬੇ ਭਰ ਲਏ ਆ, ਤਪਿਆ ਹੋਊਗਾ, ਗਰਮ ਹੋਊਗਾ, ਰੱਖ ਲਾ ਥੱਲੇ।
ਰੋਟੀ ਬਣਾਉਣੀ ਹੈ।
ਇਹਨੂੰ ਦੇ ਦੇ ਹੁਣ ਬਣਾ ਕੇ ਰੋਟੀ।
ਹਾਂ ਹਾਂ, ਤੂੰ ਮੰਮਾ ਹੁਣਾਂ ਨੂੰ ਥੱਲੇ ਛੱਡ ਆਈ, ਮੈਂ ਤੈਨੂੰ ਰੋਟੀਆਂ ਬਣਾ
ਹਾਂ, ਚੱਲੀਏ ਹੁਣ। ਮਨਪ੍ਰੀਤ, ਬੱਸ ਵੇਖੀ,
ਕੋਈ ਨਹੀਂ, ਕੋਈ ਨਹੀਂ, ਅਸੀਂ ਚਲੇ ਜਾਵਾਂਗੇ।
ਨਹੀਂ,
ਬੱਸ ਵੇਖੀ, ਬੱਸ ਵੇਖਾਂ ਕਦੋਂ ਕੁ ਆਉਣੀ ਆ। ਹਾਂ
ਤੂੰ ਜਾਣਾ ਕਿ ਮੇਰੇ ਕੋਲ ਰਹਿਣਾ?
ਹਾਂ, ਸਵੇਰੇ ਨੌਕਰੀ ਤੇ ਨਾਲ ਲੈ ਜੀ ਫਿਰ।
ਓਏ ਆਹੋ, ਉੱਥੇ ਕਾਹਦੇ ਵਾਸਤੇ ਕਰੀ ਜਾਊਗਾ?
ਹਾਂ, ਉਹ ਉੱਥੇ ਵੀ ਤੁਹਾਡੇ ਸਾਰੇ ਕੜਛੀਆਂ ਚਮਚੇ ਕਹੂਗਾ ਪੀਜ਼ਾ ਹੱਟ ਵਾਲੇ।
ਇਹਨੇ ਕਹਿਣਾ ਤੂੰ ਪਰੇ ਹਟ, ਮੈਂ ਬਣਾਉਣਾ।
ਆ ਇਹਨੇ ਕਹਿਣਾ ਦਾਦੀ ਤੂੰ ਸਾਹ ਲੈ, ਤੇਰੀ
ਹਾਂ
ਨਹੀਂ, ਇਹਨੇ ਕਿਹੜਾ ਸਾਰਾ ਕੁਝ ਥੱਲੇ ਸੁੱਟ ਦੋ, ਮੇਰੇ ਵਾਲ ਵਾਲ ਦਿੱਤੀ ਜਾਂਦਾ।
ਬਾਂਹ ਦੁਖਦੀ ਆ। ਨਹੀਂ, ਨਾਲੇ ਇਹਨੇ ਕਹਿਣਾ ਦਾਦੀ ਤੇਰੀ ਬਾਂਹ ਦੁਖਦੀ, ਤੂੰ ਸਾਹ ਲੈ, ਮੈਂ ਬਣਾਉਣਾ।
ਆਹੋ, ਮੈਂ ਬਣਾਉਣਾ। ਹਾਂ, ਕੀ ਲੈਣਾ ਤੂੰ?
ਵੇਖੀ ਬਣਾ ਬਣਾ ਦਿੰਦਾ। ਆਹ ਇਕੱਠਾ ਹੀ ਹੁਣ ਦਾਦੀ ਨਾਲ ਦਾ ਬਣਿਆ ਫਿਰਦਾ।
ਪੱਖਾ ਚਲਾਈਏ ਪੱਖਾ।
ਮੱਛਰਿਆ ਵੇਖ ਫਿਰਦਾ।
ਹਾਂ, ਗਰਮੀ ਜੀ ਆ ਹਨਾ।
ਹਾਂ, ਹੈਗੀ ਆ, ਇੰਨੀ ਠੰਡ ਨੀ ਗੀ।
ਹਾਂ, ਚੱਲ ਆਪਾਂ, ਤੂੰ ਮੇਰੇ ਨਾਲ ਸੌਂ ਜੀ ਇੱਥੇ, ਚੰਗਾ?
ਨੀਨੀ ਕਰ ਲੋ ਨੀਨੀ।
ਆ ਛਾਲ ਮਾਰ ਦੇ।
ਐ
ਚੱਲ ਹੁਣ ਚੱਲ ਭੈਣ।
ਤੇ ਸਵੇਰੇ ਨਾਲ ਲੈ ਜੀ ਫਿਰ ਦਾਦੀ ਕੰਮ ਤੇ।
ਆਹੋ,
ਆਹੋ।
ਆ ਕੀ ਹੋ ਗਿਆ?
ਫਿਰ ਕੀ ਆ ਕੇ ਮੈਂ ਨਾਲ ਚਲਿਆ ਜਾਊਂਗਾ। ਮੈਂ ਤਾਂ ਗੁੱਡ ਬੁਆਏ ਆ ਹਨਾ, ਹਨਾ, ਗੁੱਡ ਬੁਆਏ ਆ ਨਾ।
ਹੂੰ।
ਸਾਨੂੰ ਬਾਏ ਕਰ ਦੋ, ਫਿਰ ਅਸੀਂ ਜਾਈਏ।
ਇਹ
ਬਾਏ ਕਰ ਦੋ।
ਲੈ ਲੈ, ਪੰਗੇ ਤਾਂ ਵੇਖ ਤੂੰ।
ਇਹ ਇਹ ਵੇਖ ਲੈ। ਹਾਂ, ਤਾਂ ਹੀ ਉਹ ਭੋਲਾ ਜਿਹਾ ਮੂੰਹ ਕਰਕੇ ਉਹ।
ਐਵੇਂ ਕਰਦਾ ਹੁੰਦਾ। ਹਾਂ, ਹੁਣ ਉਧਰ ਵੀ ਧਿਆਨ ਆ।
ਬਾਏ ਬਾਏ ਕਰ ਦੋ।
ਹਾਂ,
ਮੈਂ ਕਿਹਾ ਅਸੀਂ ਮਨਜਿੰਦਰ ਨੂੰ ਕਹਿੰਦੇ ਹੁੰਦੇ ਸੀ ਆਪਾਂ ਵੀ ਸ਼ਰਾਰਤੀ ਆ, ਮੈਂ ਕਿਹਾ ਉਹਦਾ ਵੀ ਸਿਰਾ ਆ, ਉਹ ਤੋਂ ਵੀ ਉੱਤੋਂ ਦੀ ਮਾਡਲ ਜ਼ਿਆਦਾ ਉੱਚਾ ਨਾ ਹੁਣ ਉਹਦੇ ਨਾਲੋਂ।
ਸ਼ਰਾਰਤੀ ਹੈ। ਹਾਂ, ਹੁਣ ਫਿਰ ਉਹ ਗਾਂਹ ਵਾਲੀ ਪੀੜ੍ਹੀ ਦਾ। ਹਾਂ।
ਆਇਆ ਖਤਮ ਨਹੀਂ ਹੋਇਆ ਇਹ, ਫਿਰ
ਚਾਚੂ ਨੂੰ ਬਾਏ ਕਰ ਦੇ।
ਸਮਾਨ ਸਮੂਨ ਪੁੱਤ ਧਿਆਨ ਨਾਲ।
ਬਾਅਦ ਚ ਕਰਦੇ ਹਾਂ।
ਹਾਂਜੀ,
ਕੋਟ ਸੀ, ਅੱਛਾ ਫੜ ਲਿਆ।
ਫੜ ਲਿਆ, ਫੜ ਲਿਆ।
ਜਸਪੀ ਦਾ ਫੋਨ ਪਾਲਾ।
ਚਾਚੂ ਨੂੰ ਬਾਏ ਕਰ ਦੇ।
ਇੱਥੇ ਆ ਪਰਸ ਜੁੱਤੀਆਂ ਪਾਸੇ ਕਰ ਖਬਦੀਆਂ ਵਿਚਾਲੇ ਅੜਕੀ ਜਾਂਦਾ।
ਵਿਰਾਜ ਦੀ ਜੁੱਤੀ ਕੱਢ ਲਓ, ਛੇਤੀ ਕਰੋ, ਫਿਰ ਉਹੀ 10 ਮਿੰਟ ਫਿਰ ਰਹਿ ਜਾਣੇ। ਚਲੋ ਚੱਲੀਏ, ਬਾਏ ਕਰ ਦੋ ਦਾਦੀ, ਬਾਏ ਬਾਏ ਕਰ ਦੋ।
ਬਾਏ।
ਬਾਏ।
ਵੀ ਰਾਜ ਦੇ ਸੀ ਇੱਥੇ।
ਹਾਂ, ਪਤਾ ਨਹੀਂ।
ਬਾਏ ਕਰ ਦੋ।
ਹਾਂ।
ਪਤਾ ਨਹੀਂ ਕੀ ਕਹਿੰਦਾ।
ਕੀ ਸੀ?